ਉਚਾਰਨ ਕਰੋ, ਆਖੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ੍ਰੀ ਵਾਹਿਗੁਰੂ ਸਾਹਿਬ ਜੀ। ਮਲਕ ਭਇਓ ਲੱਜਤ ਮਨ ਮਾਨੀ।
ਕਵੀਰਾਜ ਭਾਈ ਸੰਤੋਖ ਸਿੰਘ ਜੀ ਅੱਗੇ ਵਰਣਨ ਕਰਦੇ ਹਨ, ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਲਕ ਭਾਗੋ ਦੇ ਘਰ ਤੋਂ ਉੱਠ ਕਰਕੇ ਭਾਈ ਲਾਲੋ ਦੇ ਘਰ ਦੇ ਵਿੱਚ ਆ ਕਰਕੇ ਬਿਰਾਜਮਾਨ ਹੋ ਗਏ ਹਨ। ਇਧਰ ਮਲਕ ਭਾਗੋ ਆਪਣੇ ਮਨ ਦੇ ਵਿੱਚ ਬੜਾ ਹੰਕਾਰੀ ਹੋ ਰਿਹਾ ਹੈ, ਮਨ ਦੇ ਵਿੱਚ ਬੜਾ ਹੰਕਾਰ ਕਰਦਾ ਹੈ ਤੇ ਸਤਿਗੁਰੂ ਜੀ ਦਾ ਇਹ ਕੌਤਕ ਦੇਖ ਕਰਕੇ, ਕਾਰਨਾਮਾ ਦੇਖ ਕਰਕੇ ਆਪਣੇ ਮਨ ਦੇ ਵਿੱਚ ਬੜੀ ਸ਼ਰਮਿੰਦਗੀ ਮਹਿਸੂਸ ਕਰਦਾ ਹੈ, ਬੜਾ ਸ਼ਰਮਿੰਦਾ ਹੋ ਰਿਹਾ ਹੈ।
ਗਿਰਾ ਨ ਸਨਮੁਖ ਕਛੂ ਬਖਾਨੀ।
ਉਸ ਨੇ ਸਤਿਗੁਰੂ ਗਰੀਬ ਨਵਾਜ਼ ਜੀਆਂ ਦੇ ਸਾਹਮਣੇ ਕੋਈ ਵੀ ਬਚਨ ਨਹੀਂ ਕਿਹਾ, ਕਹਿਣ ਜੋਗਾ ਵੀ ਨਹੀਂ ਹੈ, ਕਿਉਂਕਿ ਜਾਣਦਾ ਹੈ ਕਿ ਮੇਰੀ ਜਿਹੜੀ ਕਮਾਈ ਹੈ ਲੋਕਾਂ ਦਾ ਖੂਨ ਚੂਸ ਕੇ ਕੀਤੀ ਗਈ ਹੈ, ਜਾਣਦਾ ਹੈ ਕਿ ਮੈਂ ਅਧਰਮ ਦੀ, ਅਨਿਆਏ ਦੀ ਕਮਾਈ ਕੀਤੀ ਹੈ, ਤੇ ਇਸ ਕਰਕੇ ਸਤਿਗੁਰੂ ਗਰੀਬ ਨਵਾਜ਼ ਜੀਆਂ ਦੇ ਸਨਮੁਖ ਕੁਝ ਬੋਲਿਆ ਨਹੀਂ ਹੈ, ਆਪਣੇ ਮਨੋ ਮਨ ਸ਼ਰਮਿੰਦਾ ਹੋ ਰਿਹਾ ਹੈ।
ਜੋ ਨਰ ਹੋਤੇ ਚਤੁਰ ਮਤਵਾਨਾ।
ਜਿਹੜੇ ਉੱਥੇ ਫਿਰ ਸਿਆਣੇ ਮੱਤਵਾਨ ਪੁਰਸ਼ ਸਨ, ਮਲਕ ਭਾਗੋ ਦੇ ਪਾਸ ਕੁਝ ਸਿਆਣੇ ਤੇ ਮੱਤ ਵਾਲੇ ਜਿਹੜੇ ਪੁਰਸ਼ ਹਨ,
ਮਾਨੀ ਮਹਿਮਾ ਮਨਹਿ ਮਹਾਨਾ।
ਉਹਨਾਂ ਨੇ ਆਪਣੇ ਮਨ ਦੇ ਅੰਦਰ ਸਤਿਗੁਰੂ ਗਰੀਬ ਨਵਾਜ਼ ਜੀਆਂ ਦੀ ਮਹਿਮਾ ਨੂੰ ਜਾਣਿਆ ਹੈ, ਸਤਿਗੁਰੂ ਜੀ ਦੀ ਮਹਿਮਾ ਨੂੰ, ਵਡਿਆਈ ਨੂੰ ਜਾਣ ਲਿਆ ਹੈ।
ਜਿਹ ਠਾਂ ਮਿਲਹਿ ਕਰਹਿ ਮਦ ਬੰਦਨ।
ਜਿੱਥੇ ਵੀ ਉਹਨਾਂ ਨੂੰ ਸਤਿਗੁਰੂ ਗਰੀਬ ਨਵਾਜ਼ ਸ੍ਰੀ ਗੁਰੂ ਨਾਨਕ ਦੇਵ ਜੀ ਮਿਲਦੇ ਹਨ, ਉਹ ਸਤਿਗੁਰੂ ਗਰੀਬ ਨਵਾਜ਼ ਜੀਆਂ ਦੇ ਚਰਨਾਂ ਕਮਲਾਂ ਤੇ ਨਮਸਕਾਰ ਕਰਦੇ ਹਨ।
ਜਿਸ ਦਰਸ਼ਨ ਤ੍ਰੈ ਤਾਪ ਨਿਕੰਦਨ।
ਜਿਨ੍ਹਾਂ ਦੇ ਦਰਸ਼ਨ ਤਿੰਨਾਂ ਤਾਪਾਂ ਨੂੰ ਦੂਰ ਕਰਨ ਵਾਲੇ ਐਸੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਜਿੱਥੇ ਕਿਤੇ ਵੀ ਉਹਨਾਂ ਮੱਤਵਾਨਾਂ ਨੂੰ, ਬੁੱਧੀਵਾਨਾਂ ਨੂੰ ਮਿਲਦੇ ਹਨ, ਉਹ ਬੁੱਧੀਮਾਨ ਲੋਕ, ਮੱਤਵਾਨ ਲੋਕ ਸਤਿਗੁਰੂ ਜੀ ਨੂੰ ਨਮਸਕਾਰ ਕਰਦੇ ਹਨ।
ਲਖਿਓ ਸੋ ਕਲਾਵਾਨ ਇਹ ਕੇਈ।
ਉਹਨਾਂ ਨੇ ਜਾਣ ਲਿਆ ਹੈ ਕਿ ਇਹ ਕੋਈ ਕਲਾਵਾਨ ਪੁਰਸ਼ ਹੈ, ਇਹ ਕੋਈ ਕਲਾਧਾਰੀ ਪੁਰਸ਼ ਹੈ,
ਨਿੰਦਾ ਯਾ ਕੀ ਬਹੁ ਦੁਖ ਦੇਈ।
ਤੇ ਇਸ ਦੀ ਨਿੰਦਾ ਕਰਨਾ ਬਹੁਤ ਵੱਡਾ ਦੁੱਖ ਦੇਵੇਗੀ, ਇਸ ਦੀ ਨਿੰਦਿਆ ਸਾਨੂੰ ਬਹੁਤ ਵੱਡਾ ਦੁੱਖ ਦੇਣਾ ਕਰੇਗੀ। ਇਸ ਤਰ੍ਹਾਂ ਜਾਣ ਕਰਕੇ ਸਤਿਗੁਰੂ ਜੀ ਨੂੰ ਨਮਸਕਾਰ ਕਰਦੇ ਹਨ, ਸਤਿਗੁਰੂ ਜੀ ਦੀ ਵਡਿਆਈ ਨੂੰ ਆਪਣੇ ਮਨ ਦੇ ਵਿੱਚ ਜਾਣਨਾ ਕਰਦੇ ਹਨ।
ਸੰਤ ਲੋਕ ਸ਼ੁਭ ਮਤੋ ਨਿਰਾਲਾ, ਜਿਹ ਮੈਂ ਅਜਮਤ ਅਜਤ ਬਿਸਾਲਾ।
ਤੇ ਇਸ ਤਰ੍ਹਾਂ ਜਾਣਦੇ ਹਨ ਕਿ ਇਹ ਸੰਤ ਲੋਕ ਹਨ, ਸ਼ੁਭ ਮਤੋ ਨਿਰਾਲਾ, ਫਿਰ ਬੜੇ ਸ਼ੁਭ ਮਤ ਵਾਲੇ ਹਨ, ਸਾਰਿਆਂ ਤੋਂ ਵੱਖਰੀ ਸੁੰਦਰ ਸ਼ੁਭ ਮਤ ਵਾਲੇ ਹਨ। ਤੇ ਇਸ ਤਰ੍ਹਾਂ ਜਾਣਦੇ ਹਨ ਕਿ ਜਿਹ ਮਹਿ ਅਜਮਤ ਅਜਿੱਤ ਵਿਸਾਲਾ, ਜਿਨ੍ਹਾਂ ਦੇ ਵਿੱਚ ਜਿਹੜੀ ਅਜਮਤ ਕਾਰਨਾਮਾ ਹੈ, ਜਿਹੜੀ ਕਹਿ ਲਈਏ ਅਜਮਤ ਕਲਾਕਾਰੀ ਹੈ, ਜੋ ਕਲਾ ਹੈ, ਅਜਿੱਤ ਜਿੱਤਣ ਤੋਂ ਰਹਿਤ ਹੈ।
ਜੇ ਮਨ ਜੇ ਮਤ ਮੰਦ ਮੂੜ ਅਗਿਆਨੀ, ਤਿਨਹਿ ਨ ਮਹਿਮਾ ਕਛੂ ਪਛਾਨੀ।
ਤੇ ਜਿਹੜੇ ਮਤ ਮੰਦ ਭੈੜੀ ਮੱਤ ਵਾਲੇ ਮੂਰਖ ਅਜਾਨ ਅਗਿਆਨੀ ਲੋਕ ਹਨ, ਉਹਨਾਂ ਨੇ ਗੁਰੂ ਸਾਹਿਬ ਮਹਾਰਾਜ ਜੀਆਂ ਦੀ ਵਡਿਆਈ ਨੂੰ ਆਪਣੇ ਹਿਰਦੇ ਦੇ ਵਿੱਚ ਜਾਣਿਆ ਨਹੀਂ ਹੈ, ਮਹਾਰਾਜ ਸਾਹਿਬ ਜੀਆਂ ਦੀ ਕੀਮਤ ਨੂੰ ਆਪਣੇ ਹਿਰਦੇ ਵਿੱਚ ਨਹੀਂ ਜਾਣਿਆ ਹੈ।
ਜਿਉ ਚਿੰਤਾ ਮਨ ਕਪ ਕਰ ਆਈ, ਨਹਿ ਜਾਣਹਿ ਤਿਹੁ ਕੀਮਤ ਕਾਈ।
ਜਿਵੇਂ ਕਹਿੰਦੇ ਇੱਕ ਬਾਂਦਰ ਦੇ ਹੱਥ ਦੇ ਵਿੱਚ ਚਿੰਤਾਮਣੀ ਆ ਜਾਵੇ, ਹੁਣ ਜਿਹੜੀ ਚਿੰਤਾਮਣੀ ਹੈ ਉਹ ਸਾਰੇ ਸੁੱਖਾਂ ਦੀ ਦਾਤੀ ਹੈ, ਸਾਰੀਆਂ ਕਾਮਨਾਵਾਂ ਪੂਰਨ ਕਰ ਸਕਦੀ ਹੈ। ਤੇ ਕਵੀ ਜੀ ਕਹਿੰਦੇ ਕਿ ਜਿਵੇਂ ਬਾਂਦਰ ਦੇ ਹੱਥ ਦੇ ਵਿੱਚ ਚਿੰਤਾਮਣੀ ਆ ਜਾਵੇ, ਤਿਨਹਿ ਨੇ ਮਹਿਮਾ ਤੇ ਕੀਮਤ ਪਾਈ, ਉਹ ਉਸ ਦੀ ਮਹਿਮਾ ਨੂੰ ਨਹੀਂ ਜਾਣਦਾ ਹੈ, ਉਸ ਦੀ ਮਹਿਮਾ ਨੂੰ, ਉਸ ਦੀ ਕੀਮਤ ਨੂੰ ਨਹੀਂ ਜਾਣਦਾ ਕਿ ਇਹ ਜਿਹੜੀ ਚਿੰਤਾਮਣੀ ਹੈ ਕਿੰਨੀ ਕੁ ਕੀਮਤੀ ਹੈ, ਉਸ ਦੀ ਅਸਲ ਕੀਮਤ ਨੂੰ ਬਾਂਦਰ ਨਹੀਂ ਜਾਣਦਾ ਹੈ।
ਕਹੈ ਕੇ ਨਦਰ ਬੰਦ ਸਾ ਕੀਨਾ, ਜਾਣਿਓ ਗਇਓ ਨ ਕਿਆ ਕਰ ਦੀਨਾ।
ਇਸੇ ਪਰ ਇਸੇ ਪ੍ਰਕਾਰ ਜਿਹੜੀ ਸਤਿਗੁਰੂ ਗਰੀਬ ਨਵਾਜ਼ ਜੀਆਂ ਦੀ ਵਡਿਆਈ ਹੈ, ਉਸ ਨੂੰ ਕੋਈ ਸਿਆਣਾ ਪੁਰਸ਼ ਸੂਝਵਾਨ ਹੀ ਸਮਝ ਸਕਦਾ ਹੈ। ਸਤਿਗੁਰੂ ਜੀ ਦੀ ਕਲਾ ਨੂੰ ਕੋਈ ਸੂਝਵਾਨ ਹੀ ਜਾਣ ਸਕਦਾ ਹੈ। ਜਿਹੜੇ ਨਿੰਦਕ ਲੋਕ ਬਾਂਦਰਾਂ ਦੀ ਨਿਆਈ ਹਨ, ਇਹਨਾਂ ਦੇ ਗਲ ਦੇ ਵਿੱਚ ਚਿੰਤਾਮਣੀ ਬੰਨ੍ਹ ਦੇਈਏ ਤੇ ਇਹ ਇੱਧਰ ਉੱਧਰ ਟਪੂਸੀਆਂ ਹੀ ਮਾਰਦੇ ਰਹਿੰਦੇ ਨੇ, ਇਹਨਾਂ ਨੂੰ ਕੁਝ ਵੀ ਪ੍ਰਾਪਤ ਨਹੀਂ ਹੁੰਦਾ। ਇਸੇ ਪ੍ਰਕਾਰ ਸਤਿਗੁਰੂ ਜੀ ਨੂੰ ਅੱਗੇ ਜ਼ਿਕਰ ਕਰਦੇ ਕਹੇ ਕਿ ਨਜ਼ਰ ਬੰਦ ਸਾ ਕੀਨਾ, ਕਹਿੰਦੇ ਨੇ ਕਿ ਸਤਿਗੁਰੂ ਜੀ ਨੇ ਸਾਰਿਆਂ ਨੂੰ ਇੱਕਦਮ ਨਜ਼ਰ ਬੰਦ ਕਰ ਦਿੱਤਾ, ਕਿਸੇ ਨੂੰ ਕੁਝ ਸਮਝ ਹੀ ਨਹੀਂ ਆਇਆ। ਜਾਣਿਓ ਗਇਓ ਨਾ ਕਿਆ ਕਰ ਦੀਨਾ, ਪਤਾ ਹੀ ਨਹੀਂ ਲੱਗਿਆ ਉੱਥੇ ਸਤਿਗੁਰੂ ਜੀ ਨੇ ਮਲਕ ਭਾਗੋ ਦੇ ਘਰ ਦੇ ਵਿੱਚ ਕੀ ਕਰ ਦੇਣਾ ਕੀਤਾ, ਕੀ ਕੌਤਕ ਵਰਤਾ ਵਰਤਾ ਦਿੱਤਾ, ਕਿਸੇ ਨੂੰ ਪਤਾ ਹੀ ਨਹੀਂ ਲੱਗਿਆ ਹੈ।
ਦੋਹਰਾ। ਮਲਕ ਮੰਦ ਮਤ ਮੂੜ ਮਨ, ਕਲਮਲ ਬਲਤ ਮਲੀਨ।
ਤੇ ਇੱਧਰ ਜਿਹੜਾ ਮਲਕ ਭਾਗੋ ਹੈ, ਬੜਾ ਮੰਦਮਤੀ ਵਾਲਾ, ਭੈੜੀ ਮੱਤ ਵਾਲਾ ਹੈ, ਮੂਰਖ ਹੈ, ਤੇ ਆਪਣੇ ਮਨ ਦੇ ਵਿੱਚ ਪਾਪਾਂ ਦੇ ਕਰਕੇ ਪਾਪਾਂ ਦੀ ਅੱਗ ਦੇ ਵਿੱਚ ਸੜ ਰਿਹਾ ਹੈ, ਪਾਪਾਂ ਦੀ ਅੱਗ ਦੇ ਵਿੱਚ ਬੇਕਾਰ ਹੋ ਰਿਹਾ ਹੈ, ਖਚਤ ਹੋ ਰਿਹਾ ਹੈ, ਮੈਲਾ ਹੋ ਰਿਹਾ ਹੈ।
ਮਹਿਮਾ ਮਾਨ ਨ ਪਦ ਪਰਿਓ, ਬਹੁਰ ਮਤਸਰ ਕੀਨ।
ਇਸ ਨੇ ਇਹ ਕੌਤਕ ਦੇਖ ਵੀ ਲਿਆ ਕਿ ਮੇਰੇ ਪ੍ਰਸ਼ਾਦੇ ਦੇ ਵਿੱਚੋਂ ਖੂਨ ਨਿਕਲਿਆ ਹੈ। ਸਤਿਗੁਰੂ ਜੀ ਨੇ ਪ੍ਰਤੱਖ ਦੱਸ ਵੀ ਦਿੱਤਾ, ਸਮਝਾ ਵੀ ਦਿੱਤਾ, ਫੇਰ ਵੀ ਸਤਿਗੁਰੂ ਗਰੀਬ ਨਵਾਜ਼ ਜੀਆਂ ਦੀ ਮਹਿਮਾ ਵਡਿਆਈ ਜਾਣ ਕੇ ਚਰਨਾਂ ਤੇ ਨਹੀਂ ਡਿੱਗਿਆ।
ਚਰਨਾਂ ਤੇ ਨਮਸਕਾਰ ਨਹੀਂ ਕੀਤੀ ਹੈ, ਸਗੋਂ ਹੋਰ ਈਰਖਾ ਕਰਨ ਲੱਗ ਪਿਆ ਹੈ। ਹੋਰ ਈਰਖਾ ਮਤਸਰ ਇਸ ਦੇ ਹਿਰਦੇ ਦੇ ਵਿੱਚ ਵੱਧ ਗਈ ਹੈ।
ਚਉਪਈ ਹਿਰਦੈ ਵਿਚਾਰਹਿ ਅਸ ਅਗਿਆਨਾ, ਬੈਰ ਲਿਓ ਤਉ ਸੁਖ ਮਮ ਪ੍ਰਾਨਾ।
ਤੇ ਇਸ ਤਰ੍ਹਾਂ ਆਪਣੇ ਹਿਰਦੇ ਦੇ ਵਿੱਚ ਅਗਿਆਨੀ ਮਲਕ ਭਾਗੋ ਵਿਚਾਰ ਕਰਦਾ ਹੈ, ਬੈਰ ਲਿਓ ਤਉ ਸੁਖ ਸੰਪ੍ਰਾਨਾ, ਕਿ ਤੂੰ ਮੇਰੇ ਨਾਲ ਵੈਰ ਪਾਉਣਾ ਕੀਤਾ ਹੈ, ਤਉ ਸੁਖ ਸੰਪ੍ਰਾਨਾ, ਤੇ ਹੁਣ ਤੇਰੇ ਜਿਹੜੇ ਪ੍ਰਾਣ ਹਨ ਸੌਖੇ ਨਹੀਂ ਰਹਿਣ ਦੇਵਾਂਗਾ, ਤੂੰ ਮੇਰੇ ਨਾਲ ਵੈਰ ਪਾਉਣਾ ਕੀਤਾ ਹੈ। ਇਸ ਤਰ੍ਹਾਂ ਆਪਣੇ ਮਨ ਦੇ ਵਿੱਚ ਮਲਕ ਭਾਗੋ ਬੜੀ ਈਰਖਾ ਕਰ ਰਿਹਾ ਹੈ।
ਲੱਜਤ ਕੀਨੋ ਮੋਹਿ ਬਹੁ ਮਾਹੀ, ਖਾਨ ਨਿਕਟ ਗਹਿਵਾਵ ਤਾਹੀ।
ਇਸ ਤਰ੍ਹਾਂ ਵਿਚਾਰ ਕਰਦਾ ਤੇ ਕਹਿੰਦਾ, ਮੈਨੂੰ ਬੜਿਆਂ ਲੋਕਾਂ ਦੇ ਵਿੱਚ, ਬੜੇ ਲੋਕਾਂ ਦੀ ਸਭਾ ਦੇ ਵਿੱਚ ਇਸ ਤਪੇ ਨੇ ਲੱਜਤ ਕੀਤਾ ਹੈ, ਸ਼ਰਮਿੰਦਾ ਕੀਤਾ ਹੈ। ਹੁਣ ਮੈਂ ਇਸ ਤੋਂ ਆਪਣਾ ਬਦਲਾ ਲਵਾਂਗਾ, ਇਹਨੂੰ ਫੜ ਕਰਕੇ ਖਾਨ ਦੇ ਪਾਸ ਭੇਜਣਾ ਕਰਾਂਗਾ, ਨਵਾਬ ਦੇ ਪਾਸ ਇਹਨੂੰ ਫੜਾਉਣਾ ਕਰਾਂਗਾ।
ਜਹ ਤੇ ਦੁਖ ਪਾਵਹਿ ਜੜ ਸੋਊ, ਕਰਤ ਉਪਾਵ ਲੋਕ ਯੁਗ ਖੋਊ।
ਤੇ ਜਿਹੜੀ ਈਰਖਾ ਕਰਨ ਦੇ ਨਾਲ ਮਲਕ ਭਾਗੋ ਜਿਹੜਾ ਮੂਰਖ ਹੈ, ਬੜੇ ਦੁੱਖ ਨੂੰ ਪਾਉਣਾ ਕਰਦਾ ਹੈ। ਕਰਤ ਉਪਾਵ ਲੋਕ ਯੁਗ ਖੋਊ, ਇਸ ਤਰ੍ਹਾਂ ਉਪਾਅ ਕਰਦਾ ਹੋਇਆ ਆਪਣੇ ਦੋਨਾਂ ਲੋਕਾਂ ਨੂੰ ਅਜਾਈਂ ਗਵਾ ਰਿਹਾ ਹੈ। ਇੱਥੇ ਵੀ ਸਤਿਗੁਰੂ ਜੀ ਦੇ ਚਰਨਾਂ ਤੇ ਨਮਸਕਾਰ ਕਰਕੇ ਤੇ ਆਪਣੇ ਯੁੱਗ ਨੂੰ, ਆਪਣੇ ਜਨਮ ਨੂੰ ਸਫਲਾ ਨਹੀਂ ਕਰ ਰਿਹਾ, ਤੇ ਅੱਗੇ ਵਾਸਤੇ ਵੀ ਖਾਈ ਪੁੱਟ ਰਿਹਾ ਕਿ ਮੈਂ ਇਹਨਾਂ ਨੂੰ ਫੜਾ ਦੇਣਾ ਕਰਾਂ ਤੇ ਫੜਾ ਕਰਕੇ ਇਹਨਾਂ ਨੂੰ ਦੁੱਖ ਦੇਵਾਂ। ਭਾਵ ਕਿ ਇਸ ਤਰ੍ਹਾਂ ਆਪਣੇ ਦੋਵੇਂ ਯੁੱਗ ਹੀ, ਲੋਕ ਤੇ ਪਰਲੋਕ ਹੀ ਦੋਵੇਂ ਜਿਹੜੇ ਹੈ ਖਰਾਬ ਕਰ ਰਿਹਾ ਹੈ।
ਭੋਰ ਭਏ ਤਜ ਭੋਨ ਪਧਾਰਾ, ਗਇਓ ਖਾਨ ਕੀ ਸਭਾ ਮਝਾਰਾ।
ਉਹ ਰਾਤ ਬਤੀਤ ਹੋਈ ਹੈ, ਸਵੇਰ ਚੜ੍ਹੀ ਹੈ। ਸਵੇਰੇ ਮਲਕ ਭਾਗੋ ਉੱਠ ਕਰਕੇ ਤੇ ਖਾਨ ਦੇ ਘਰ ਵੱਲ ਗਿਆ ਹੈ, ਜਿੱਥੇ ਨਵਾਬ ਸਾਹਿਬ ਦਾ ਖਾਨ ਹੈ, ਰਾਜ ਮਹਿਲ ਦੇ ਵਿੱਚ ਚੱਲ ਕਰਕੇ ਗਿਆ ਹੈ।
ਇਹ ਤਿਹ ਤਾਤ ਤਾਰਨ ਜਹ ਬੈਸਾ, ਭਇਓ ਆਮ ਮੈਂ ਮ੍ਰਿਤਕ ਜੈਸਾ।
ਤੇ ਜਦੋਂ ਅੱਗੇ ਰਾਜ ਦਰਬਾਰ ਦੇ ਵਿੱਚ ਗਿਆ ਤੇ ਉੱਥੇ ਨਵਾਬ ਸਾਹਿਬ ਦਾ ਇੱਕ ਪੁੱਤਰ ਜਿਹੜਾ ਕਿ ਚੜ੍ਹਦੀ ਜਵਾਨੀ ਵਾਲਾ ਸੀ, ਜਿਸ ਦੀ ਜਵਾਨ ਉਮਰ ਸੀ, ਭਇਓ ਆਮ ਮੈਂ ਮ੍ਰਿਤਕ ਜੈਸਾ, ਬਿਮਾਰੀ ਦੇ ਵਿੱਚ ਇੱਕ ਮ੍ਰਿਤਕ ਦੀ ਤਰ੍ਹਾਂ ਹੋ ਗਿਆ ਹੈ, ਉਹ ਬੈਠਿਆ ਹੋਇਆ ਸੀ।
ਕਰ ਉਪਚਾਰ ਥਕੇ ਸਮੁਦਾਏ, ਤਿਹ ਕੋ ਰੋਗ ਨ ਸਕੇ ਗਵਾਏ।
ਤੇ ਉਸ ਦਾ ਉਪਚਾਰ ਕਰਨ ਵਾਸਤੇ ਉਸ ਨਵਾਬ ਨੇ ਬੜੇ ਯਤਨ ਕੀਤੇ ਕਿ ਕਿਸੇ ਤਰੀਕੇ ਮੇਰਾ ਪੁੱਤਰ ਠੀਕ ਹੋ ਜਾਵੇ। ਬੜੇ ਉਪਾਅ ਕਰਨਾ ਕੀਤੇ, ਪਰ ਉਸ ਦਾ ਰੋਗ ਦੂਰ ਨਹੀਂ ਕਰ ਸਕੇ ਹਨ।
ਦੋਹਰਾ। ਮਲਕ ਨਿਕਟ ਬੁਝਿਓ ਨ੍ਰਿਪਤ, ਸੁਤ ਨਹਿ ਹੋਏ ਆਰਾਮ।
ਹੁਣ ਮਲਕ ਭਾਗੋ ਚੱਲ ਕਰਕੇ ਗਿਆ ਹੈ, ਖਾਨ ਸਾਹਿਬ ਦੇ ਪਾਸ ਜਾ ਕਰਕੇ ਪੁੱਛਣ ਲੱਗਿਆ, ਖਾਨ ਸਾਹਿਬ ਤੁਹਾਡੇ ਪੁੱਤਰ ਨੂੰ ਆਰਾਮ ਆਇਆ ਜਾਂ ਨਹੀਂ ਆਇਆ ਹੈ?
ਕੋ ਉਪਚਾਰ ਨ ਲਾਗਈ, ਕਰਉ ਕੌਣ ਅਬ ਕਾਮ।
ਤੇ ਨਵਾਬ ਅੱਗੋਂ ਕਹਿਣ ਲੱਗਿਆ, ਮਲਕ ਭਾਗੋ ਇਸ ਦੇ ਉੱਪਰ ਤੇ ਕੋਈ ਵੀ ਉਪਾਅ ਕੰਮ ਨਹੀਂ ਆਉਣ ਦਿਆ, ਇਸ ਦਾ ਤੇ ਰੋਗ ਦੂਰ ਨਹੀਂ ਹੋਣ ਦਿਆ, ਹੁਣ ਕੀ ਕਰਨਾ ਕਰਾਂ, ਕਿਹੜਾ ਕੰਮ ਕਰਾਂ ਜਿਸ ਦੇ ਨਾਲ ਮੇਰਾ ਪੁੱਤਰ ਠੀਕ ਹੋ ਜਾਵੇ।
ਚੌਪਈ। ਭੇਖਜ ਨਾਨਾ ਭਾਤ ਕਰਾਏ, ਗੌਸ ਪੀਰ ਮੈਂ ਸਭੈ ਮਨਾਏ।
ਹੁਣ ਜਿਵੇਂ ਅਜੋਕੇ ਸਮੇਂ ਦੇ ਅੰਦਰ ਵੀ ਕੋਈ ਆਪਣੇ ਧੀਆਂ ਪੁੱਤਰਾਂ ਦੇ ਉੱਪਰ ਭੀੜ ਪੈ ਜਾਵੇ ਤੇ ਉਸ ਨੂੰ ਠੀਕ ਕਰਨ ਦੇ ਵਾਸਤੇ ਬੜੇ ਪ੍ਰਕਾਰ ਦੇ ਯਤਨ ਕੀਤੇ ਜਾਂਦੇ ਹਨ। ਕੋਈ ਦਵਾਈਆਂ ਲੈਂਦਾ ਹੈ, ਜੇ ਦਵਾਈ ਦੇ ਨਾਲ ਕੰਮ ਨਾ ਹੋਵੇ ਤੇ ਤੰਤਰਾਂ ਮੰਤਰਾਂ ਵਾਲੇ ਪਾਸੇ ਚਲੇ ਜਾਂਦੇ ਹਨ। ਹਰੇਕ ਤਰੀਕੇ ਦੇ ਨਾਲ ਵਰਤ ਕਰਕੇ ਇਹ ਦੇਖਦੇ ਹਨ ਕਿ ਸਾਡਾ ਪੁੱਤਰ ਧੀ ਕਿਸੇ ਵੀ ਪ੍ਰਕਾਰ ਦੇ ਨਾਲ ਠੀਕ ਹੋ ਜਾਵੇ। ਇਸੇ ਪ੍ਰਕਾਰ ਨਵਾਬ ਸਾਹਿਬ ਮਲਕ ਭਾਗੋ ਨੂੰ ਕਹਿਣ ਲੱਗਿਆ ਕਿ ਭੇਖਜ ਨਾਨਾ ਭਾਂਤ ਕਰਾਏ, ਅਨੇਕਾਂ ਪ੍ਰਕਾਰ ਦੇ ਦਵਾ ਦਾਰੂ ਉਪਚਾਰ ਕਰਵਾਉਣਾ ਕੀਤੇ, ਵੈਦ ਬੁਲਾਉਣਾ ਕੀਤੇ ਹਨ। ਮੈਂ ਸਾਰੇ ਪੀਰਾਂ ਨੂੰ, ਪੈਗੰਬਰਾਂ ਨੂੰ, ਸਾਰੇ ਹਿੰਦੂਆਂ ਦੇ ਜਿਹੜੇ ਦੇਵਤੇ ਹਨ ਸਾਰਿਆਂ ਨੂੰ ਮਨਾ ਕਰਕੇ ਦੇਖ ਲੈਣਾ ਕੀਤਾ, ਸਾਰੇ ਉਪਾਅ ਕਰਕੇ ਦੇਖ ਲਏ ਹਨ।
ਜੋ ਬਿਧ ਮੁਝ ਕਿਨ ਆਨ ਬਖਾਨੀ, ਸੋ ਮੈਂ ਕਰੀ ਹਿਰਦੈ ਪਰਮਾਨੀ।
ਜਿਵੇਂ ਕੋਈ ਆ ਕਰਕੇ ਦੱਸ ਦੇਵੇ ਵੀ ਇਸ ਤਰ੍ਹਾਂ ਕਰੋ ਤੇ ਤੁਹਾਡਾ ਪੁੱਤਰ ਠੀਕ ਹੋ ਜਾਵੇਗਾ, ਕਰਦੇ ਨੇ ਨਾ ਅੱਜ ਵੀ। ਇਸੇ ਪ੍ਰਕਾਰ ਨਵਾਬ ਸਾਹਿਬ ਕਹਿਣ ਲੱਗੇ ਕਿ ਜਿਵੇਂ ਕੋਈ ਮੈਨੂੰ ਆ ਕਰਕੇ ਦੱਸ ਦਿੰਦਾ ਹੈ ਕਿ ਇਸ ਤਰ੍ਹਾਂ ਕਰਨਾ ਕਰ, ਆਹ ਤਰੀਕਾ ਵਰਤਣਾ ਕਰ, ਮੈਂ ਸਾਰੇ ਤਰੀਕੇ ਵਰਤ ਕਰਕੇ ਦੇਖ ਲਏ ਹਨ। ਉਹੀ ਗੱਲ ਆਪਣੇ ਹਿਰਦੇ ਦੇ ਵਿੱਚ ਮੰਨ ਕਰਕੇ ਸਾਰਾ ਕੁਝ ਕਰਕੇ ਦੇਖ ਲਿਆ ਹੈ।
ਸੁਨ ਕਰ ਭਾਗੋ ਮਨ ਮਹਿ ਗੁਣਿਆ, ਜੋ ਚਾਹਤ ਸੋ ਕਾਰਜ ਬਣਿਆ।
ਤੇ ਇਸ ਤਰ੍ਹਾਂ ਜਦੋਂ ਮਲਕ ਭਾਗੋ ਨੇ ਸੁਣਿਆ ਤੇ ਹੁਣ ਸ਼ੈਤਾਨੀ ਦਿਮਾਗ ਹੈ, ਮਲਕ ਭਾਗੋ ਨੇ ਇਹ ਖਬਰ ਸੁਣੀ ਕਿ ਰਾਜੇ ਦਾ ਪੁੱਤਰ ਕਿਸੇ ਤਰੀਕੇ ਦੇ ਨਾਲ ਵੀ ਠੀਕ ਨਹੀਂ ਹੋ ਰਿਹਾ, ਤੇ ਰਾਜੇ ਨੂੰ ਕਹਿਣ ਲੱਗਿਆ ਹੈ, ਹੁਣ ਅੱਗੇ ਇੱਕ ਸੁਭਾਅ ਦੇਣ ਲੱਗਾ ਹੈ, ਸੁਝਾਅ ਦੇਣ ਲੱਗਿਆ ਹੈ ਰਾਜੇ ਨੂੰ ਆਪਣੇ ਮਨ ਦੇ ਵਿੱਚ ਵਿਚਾਰ ਕਰਕੇ, ਤੇ ਕਹਿੰਦਾ ਜੋ ਚਾਹਤ ਸੋ ਕਾਰਜ ਬਣਿਆ, ਜਿਹੜੀ ਗੱਲ ਮੈਂ ਚਾਹੁੰਦਾ ਸੀ ਉਹ ਕੰਮ ਤਾਂ ਬਣ ਗਿਆ, ਵੀ ਹੁਣ ਤਾਂ ਮੈਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਫੜਾਉਣ ਦਾ ਬਹਾਨਾ ਮਿਲ ਗਿਆ ਕਿ ਕਿਸੇ ਤਰੀਕੇ ਉਹਨਾਂ ਨੂੰ ਇਹਨਾਂ ਦੇ ਕੋਲ ਫੜਾ ਸਕਾਂ। ਇਸ ਤਰ੍ਹਾਂ ਹੁਣ ਅੱਗੇ ਸੁਝਾਅ ਦੇਣ ਲੱਗਿਆ ਹੈ।
ਬੋਲਿਓ ਦੁਸ਼ਟ ਮਦ ਮਤ ਮਾਨੀ, ਜਿਹ ਤੇ ਨਰਕ ਪਾਏ ਦੁਖ ਖਾਨੀ।
ਇਹ ਫਿਰ ਇਹ ਫਿਰ ਅੱਗੇ ਜਿਹੜਾ ਹੁਣ ਦੁਸ਼ਟ ਮੰਦਮਤੀ ਵਾਲਾ ਮਲਕ ਭਾਗੋ ਹੈ, ਰਾਜੇ ਨੂੰ ਸਲਾਹ ਦੇਣ ਲੱਗਾ, ਬੋਲਿਆ ਹੈ ਜਿਹੜਾ ਅੱਗੇ ਜਾ ਕਰਕੇ ਵੀ ਦੁੱਖ ਪਾਉਣਾ ਕਰੇਗਾ, ਜਿਹ ਤੇ ਨਰਕ ਪਾਏ ਦੁੱਖ ਖਾਨੇ, ਦੁੱਖਾਂ ਦੀ ਖਾਣ ਨਰਕਾਂ ਨੂੰ ਜਿਸ ਕਰਕੇ ਪਾਉਣਾ ਕਰੇਗਾ ਇਹ ਜੀਵ।
ਗਹੋ ਫਕੀਰ ਕਾਮਲਹਿ ਕੋ, ਤੁਮ ਸੁਤ ਬੇਦਨ ਖੋਵਹਿ ਸੋ।
ਤੇ ਹੁਣ ਸੁਝਾਅ ਦੇਣ ਲੱਗਿਆ, ਸਲਾਹ ਦੇਣ ਲੱਗਿਆ, ਕਹਿੰਦਾ ਨਵਾਬ ਸਾਹਿਬ ਜੀ ਆਪਣੇ ਪੁੱਤਰ ਨੂੰ ਠੀਕ ਕਰਨਾ ਹੈ ਨਾ, ਤੇ ਕਿਸੇ ਕਾਮਲਹੇ, ਕਿਸੇ ਪੂਰਨ ਫਕੀਰ ਨੂੰ ਫੜਨਾ ਕਰ, ਕਿਸੇ ਪੂਰੇ ਫਕੀਰ ਨੂੰ ਫੜ ਕੇ ਲਿਆਉਣਾ ਕਰ। ਤੁਮ ਸੁਤ ਬੇਦਨ ਖੋਵਹਿ ਸੋ, ਉਹੀ ਤੇਰੇ ਪੁੱਤਰ ਦੀ ਪੀੜਾ ਨੂੰ ਦੂਰ ਕਰ ਸਕੇਗਾ। ਇਹ ਸੁਝਾਅ ਦਿੱਤਾ ਹੈ।
ਤਿਨ ਬਿਨ ਰੁਜ ਤਨ ਜਾਏ ਨ ਕੈਸੇ, ਨਿਜ ਭੁਜ ਬਲ ਬਿਨ ਛਤਰ ਜੈਸੇ।
ਕਹਿਣ ਲੱਗਿਆ ਕਿ ਕਿਸੇ ਵੀ ਪੂਰਨ ਫਕੀਰ ਨੂੰ ਫੜੇ ਤੋਂ ਬਿਨਾਂ ਤੇਰੇ ਪੁੱਤਰ ਦਾ ਰੋਗ ਦੂਰ ਨਹੀਂ ਹੋਵੇਗਾ। ਇਹ ਡਰ ਬਿਠਾ ਦਿੱਤਾ ਰਾਜੇ ਦੇ ਮਨ ਦੇ ਵਿੱਚ, ਡਰ ਬਿਠਾ ਦਿੱਤਾ ਕਿ ਜਿੰਨਾ ਚਿਰ ਕਿਸੇ ਪੂਰਨ ਫਕੀਰ ਨੂੰ ਨਹੀਂ ਫੜਦਾ ਤੇਰਾ ਪੁੱਤਰ ਠੀਕ ਨਹੀਂ ਹੋਵੇਗਾ। ਜਿਵੇਂ ਕਹਿਣ ਲੱਗਿਆ ਕਿ ਆਪਣੀਆਂ ਬਾਹਾਂ ਦੇ ਵਿੱਚ ਜ਼ੋਰ ਨਾ ਹੋਵੇ ਤੇ ਸ਼ਤਰੂ ਨਹੀਂ ਭਜਾਇਆ ਭੱਜਦਾ, ਸ਼ਤਰੂ ਭੱਜਦਾ ਨਹੀਂ, ਪਿੱਛੇ ਨਹੀਂ ਹਟਦਾ ਹੈ, ਉਵੇਂ ਜਿੰਨਾ ਚਿਰ ਫਕੀਰ ਨੂੰ ਨਹੀਂ ਫੜੇਗਾ ਤੇਰਾ ਪੁੱਤਰ ਠੀਕ ਨਹੀਂ ਹੋਵੇਗਾ।
ਸੁਨ ਸ਼ਰੋਨਨ ਭਨੈ ਅਤਿ ਖਾਨਾ, ਕੋ ਕਾਮਲ ਮੁਝ ਨਹੀਂ ਪਛਾਨਾ।
ਤੇ ਜਦੋਂ ਨਵਾਬ ਨੇ ਇਸ ਤਰ੍ਹਾਂ ਕੰਨਾਂ ਦੇ ਵਿੱਚ ਸੁਣਿਆ ਤੇ ਸੁਣ ਕਰਕੇ ਕਹਿਣ ਲੱਗਿਆ, ਕੌਣ ਹੈ ਪੂਰਨ ਫਕੀਰ? ਮੈਨੂੰ ਤੇ ਕੋਈ ਪਤਾ ਨਹੀਂ ਹੈ, ਮੈਂ ਤਾਂ ਨਹੀਂ ਜਾਣਦਾ ਕਿਸੇ ਪੂਰਨ ਫਕੀਰ ਨੂੰ।
ਕਹਿਤ ਮਾਲਕ ਇਕ ਨਾਨਕ ਨਾਮੁ, ਸੋ ਕਾਮਲ ਸਮਝੋ ਅਬ ਰਾਮੁ।
ਤੇ ਮਲਕ ਭਾਗੋ ਕਹਿਣ ਲੱਗਿਆ, ਇੱਕ ਨਾਨਕ ਨਾਮ ਦਾ ਤਪਾ ਹੈ, ਉਹ ਪੂਰਨ ਹੈ, ਪੂਰਨ ਹੈ, ਉਸ ਨੂੰ ਪੂਰਨ ਫਕੀਰ ਸਮਝਣਾ ਕਰ, ਜਾਣਨਾ ਕਰ।
ਦੋਹਰਾ। ਬਹੁ ਨਰ ਸੁਨਹਿ ਨ ਗਨਹਿ ਮਨ, ਔਗਨ ਕੈ ਗੁਣ ਰੀਤ।
ਹੁਣ ਇੱਥੇ ਕਵੀ ਜੀ ਨਸੀਹਤ ਦਿੰਦੇ ਹੋਏ ਕਹਿੰਦੇ ਹਨ ਕਿ ਜਿਹੜੇ ਲੋਕ ਹਨ, ਬਹੁਤੇ ਲੋਕ ਸੁਣਦੇ ਹਨ ਪਰੰਤੂ ਗੁਣ ਔਗਣ ਦੀ ਰੀਤ ਨਹੀਂ ਸਮਝਦੇ ਹਨ, ਗੁਣ ਔਗਣ ਦੇ ਬਾਰੇ ਨਹੀਂ ਸਮਝਣਾ ਕਰਦੇ, ਜਿਵੇਂ ਕਿਸੇ ਨੇ ਕਹਿ ਦਿੱਤਾ ਉਵੇਂ ਹੀ ਮੰਨ ਲੈਂਦੇ ਹਨ। ਇਸ ਪ੍ਰਕਾਰ ਹੁਣ ਅੱਗੇ ਕਵੀ ਜੀ ਦੱਸਣਾ ਕਰਦੇ ਹਨ ਕਿ ਜਿਹੜਾ ਇਹ ਨਵਾਬ ਹੈ, ਇਸਨੇ ਗੱਲ ਤੇ ਸੁਣ ਲਈ ਮਲਕ ਇਸ ਦੀ ਮਲਕ ਭਾਗੋ ਦੀ, ਪਰ ਉਸ ਦੇ ਉੱਪਰ ਵਿਚਾਰ ਨਹੀਂ ਕਰਨਾ ਕੀਤੀ ਹੈ।
ਸੰਤ ਗਹੇ ਤੇ ਰੀਝਈ, ਕਿੰਦੋ ਸੇਵ ਸਹ ਪ੍ਰੀਤ।
ਇਸ ਨੇ ਹੁਣ ਗੱਲ ਤਾਂ ਸੁਣ ਲਈ ਮਲਕ ਭਾਗੋ ਦੀ, ਪਰ ਇਹ ਵਿਚਾਰ ਨਹੀਂ ਕੀਤੀ ਕਿ ਸੰਤ ਨੂੰ ਫੜੇ ਤੇ ਸੰਤ ਪ੍ਰਸੰਨ ਹੁੰਦਾ ਹੈ ਜਾਂ ਫਿਰ ਸੰਤ ਦੀ ਸੇਵਾ ਕਰੇ ਤੇ ਸੰਤ ਪ੍ਰਸੰਨ ਹੁੰਦਾ ਹੈ। ਇਹ ਵਿਚਾਰਨ ਵਾਲੀ ਗੱਲ ਹੈ, ਵਿਚਾਰਧਾਰਾ ਨਹੀਂ ਹੈ। ਗੁਣ ਔਗਣ ਦੀ ਰੀਤ ਨਹੀਂ ਸਮਝਦੇ ਹਨ। ਇਹ ਜਿਹੜੇ ਕੰਨਾਂ ਦੇ ਕੱਚੇ ਲੋਕ ਹਨ, ਇਹਨਾਂ ਨੂੰ ਕਵੀ ਜੀ ਨਸੀਹਤ ਦਿੰਦੇ ਹਨ। ਨਸੀਹਤ ਦੇ ਕਰਕੇ ਕਹਿੰਦੇ ਹਨ ਕਿ ਇਹ ਸਮਝਦੇ ਨਹੀਂ ਕਿ ਸੰਤ ਨੂੰ ਫੜੇ ਤੇ ਸੰਤ ਪ੍ਰਸੰਨ ਹੋਵੇਗਾ, ਪਰਮੇਸ਼ਰ ਪ੍ਰਸੰਨ ਹੋਵੇਗਾ, ਜਾਂ ਸੰਤਾਂ ਦੀ ਸੇਵਾ ਕਰਨ ਦੇ ਨਾਲ ਪਰਮੇਸ਼ਰ ਪ੍ਰਸੰਨ ਹੋਵੇਗਾ।
ਚਉਪਏ ਸੁਨ ਪਠਾਨ ਨੇ ਮਨਜ ਪਠਾਏ, ਲਾਲੋ ਸਦਨ ਦਿਸ਼ਾ ਸੋ ਆਏ।
ਤੇ ਇਸ ਤਰ੍ਹਾਂ ਸੁਣ ਕਰਕੇ ਪਠਾਨ ਨੇ, ਉਸ ਨਵਾਬ ਨੇ ਆਪਣੇ ਮਨੁੱਖ ਭੇਜ ਦਿੱਤੇ ਹਨ, ਭਾਈ ਲਾਲੋ ਦੇ ਘਰ ਵੱਲ ਚੱਲ ਕਰਕੇ ਆਉਣਾ ਕੀਤੇ ਹਨ।
ਗਵਨੇ ਹੁਤੇ ਤਬ ਹੈ ਉਦਿਆਨਾ, ਕਮਲ ਨੈਣ ਸ੍ਰੀ ਗੁਰ ਗਤ ਦਾਨਾ।
ਸ਼੍ਰੋਮਣੀ ਮੁਕਤੀ ਦੇ ਦਾਤੇ ਸਤਿਗੁਰੂ ਗਰੀਬ ਨਵਾਜ ਕਮਲ ਨੇਤਰਾਂ ਵਾਲੇ ਸ੍ਰੀ ਗੁਰੂ ਨਾਨਕ ਦੇਵ ਜੀ ਉਸ ਸਮੇਂ ਕਹਿੰਦੇ ਨੇ ਉਦਿਆਨ ਵੱਲ ਗਏ ਹੋਏ ਹਨ। ਜਿਵੇਂ ਨਿਤਾ ਪ੍ਰਤੀ ਦਾ ਸੁਭਾਅ ਹੈ ਨਾ, ਸਵੇਰ ਹੁੰਦਿਆਂ ਉੱਠ ਕਰਕੇ ਸਤਿਗੁਰੂ ਜੀ ਉਦਿਆਨ ਚਲੇ ਜਾਂਦੇ ਤੇ ਸ਼ਾਮ ਨੂੰ ਭਾਈ ਲਾਲੋ ਦੇ ਘਰ ਵਾਪਸ ਮੁੜ ਕਰਕੇ ਆਉਂਦੇ ਸਨ। ਉਸੇ ਰੀਤ ਅਨੁਸਾਰ ਸਤਿਗੁਰੂ ਜੀ ਉਜਾੜ ਵੱਲ ਗਏ ਹੋਏ ਹਨ।
ਕਹੈ ਕਿ ਚਲਹੁ ਭੁਵਾਲ ਬੁਲਾਏ, ਕਰਹੁ ਨਾਹੀ ਤਉ ਗਹਿ ਲੈ ਜਾਏ।
ਮਨੁੱਖਾਂ ਨੇ ਜਾ ਕਰਕੇ ਤੇ ਸੁਨੇਹਾ ਦਿੱਤਾ, ਕਹਿਣ ਲੱਗੇ ਚਲੋ ਤੁਹਾਨੂੰ ਰਾਜੇ ਨੇ ਬੁਲਾਇਆ ਹੈ ਤੇ ਜੇ ਨਹੀਂ ਜਾਓਗੇ ਤੇ ਤੁਹਾਨੂੰ ਫੜ ਕਰਕੇ ਲੈ ਜਾਵਾਂਗੇ।
ਕਮਲ ਬਦਨ ਸੁਨ ਕਰ ਤਿਨ ਬਾਨੀ, ਗਵਨੇ ਸੰਗ ਨ੍ਰਿਪਤ ਇਸ ਥਾਨੀ।
ਤੇ ਇਸ ਤਰ੍ਹਾਂ ਸਤਿਗੁਰੂ ਗਰੀਬ ਨਵਾਜ ਨੇ ਜਦੋਂ ਉਹਨਾਂ ਦੇ ਬਚਨ ਸੁਣੇ ਤੇ ਸੁਣ ਕਰਕੇ ਸਤਿਗੁਰੂ ਜੀ ਮਤਮਾਨੀਆਂ ਦੇ ਮਾਨਾਂ ਨੂੰ ਦੂਰ ਕਰਨ ਵਾਸਤੇ, ਮਤਮੰਦਾਂ ਨੂੰ ਸਮੱਤ ਦੇਣ ਵਾਸਤੇ ਸਤਿਗੁਰੂ ਗਰੀਬ ਨਵਾਜ ਰਾਜੇ ਦੇ ਸਥਾਨ ਤੇ ਪਹੁੰਚ ਗਏ ਹਨ।
ਵੈਸੇ ਨਿਕਟ ਜਾਏ ਜਗਤੇਸ਼ਾ, ਬੋਲਿਓ ਦਰਸ ਬਿਲੋਕ ਨਰੇਸ਼ਾ।
ਤੇ ਸਤਿਗੁਰੂ ਗਰੀਬ ਨਵਾਜ ਨਵਾਬ ਦੇ ਪਾਸ ਜਾ ਕਰਕੇ ਬੈਠ ਗਏ ਹਨ। ਨਵਾਬ ਨੇ ਸਤਿਗੁਰੂ ਗਰੀਬ ਨਵਾਜ ਨੂੰ ਦੇਖਿਆ ਹੈ ਤੇ ਦੇਖ ਕਰਕੇ ਬੋਲਿਆ ਹੈ,
ਭਉ ਫਕੀਰ ਮਮ ਸਤ ਸੁਤ ਕੋ ਰੋਗੋ, ਦੇਹ ਗਵਾਏ ਕਰਹੁ ਨਹਿ ਸੋਗੋ।
ਕਹਿਣ ਲੱਗਿਆ, ਹੇ ਫਕੀਰ, ਮੇਰੇ ਪੁੱਤਰ ਦਾ ਰੋਗ ਦੂਰ ਕਰ ਦਿਓ ਤੇ ਮੈਨੂੰ ਸ਼ੰਕੇ ਤੋਂ ਰਹਿਤ ਕਰ ਦੇਣਾ ਕਰੋ, ਮੈਨੂੰ ਸੋਗ ਤੋਂ ਦੁੱਖ ਤੋਂ ਰਹਿਤ ਕਰ ਦਿਓ।
ਨਤ ਰਾਖੋ ਮੈਂ ਕੈਦ ਮਝਾਰਾ, ਨਹਿ ਛੋਡਉ ਨਹਿ ਦੋ ਆਹਾਰਾ।
ਤੇ ਨਾਲ ਕਹਿਣ ਲੱਗਿਆ ਕਿ ਜੇ ਨਹੀਂ ਠੀਕ ਕਰੋਗੇ ਤੇ ਤੁਹਾਨੂੰ ਮੈਂ ਕੈਦ ਵਿੱਚ ਰੱਖਾਂਗਾ, ਨਾ ਭੋਜਨ ਦੇਵਾਂਗਾ ਤੇ ਨਾ ਤੁਹਾਨੂੰ ਕੈਦ ਵਿੱਚੋਂ ਛੱਡਣਾ ਕਰਾਂਗਾ।
ਨਹਿ ਛੋਡੋ ਨਹਿ ਦੋ ਆਹਾਰਾ। ਸੁਨ ਬੋਲੇ ਸ੍ਰੀ ਨਾਨਕ ਬਚਨਾ, ਤੂੰ ਭਾ ਮੋਹਿ ਬੰਦ ਮੈਂ ਪਚਨਾ।
ਜਦੋਂ ਸਤਿਗੁਰੂ ਗਰੀਬ ਨਵਾਜ਼ ਜੀਆਂ ਨੇ ਇਹ ਬਚਨ ਸੁਣੇ ਤੇ ਸੁਣ ਕਰਕੇ ਸਤਿਗੁਰੂ ਜੀ ਕਹਿਣ ਲੱਗੇ, ਰਾਜਨ, ਤੂੰ ਮੋਹ ਦੇ ਬੰਧਨਾਂ ਦੇ ਵਿੱਚ ਫਸਿਆ ਹੋਇਆ ਹੈ, ਮੋਹ ਦੇ ਬੰਧਨਾਂ ਦੇ ਵਿੱਚ ਫਸ ਕਰਕੇ ਖਚਤ ਹੋ ਰਿਹਾ ਹੈ।
ਜਿਸ ਕੋ ਹਤਨ ਚਾਹਤ ਹੋ ਰੋਗੋ, ਸੋ ਤੋ ਪਹੁੰਚਤ ਭਾ ਯਮ ਲੋਗੋ।
ਤੇ ਸਤਿਗੁਰੂ ਗਰੀਬ ਨਵਾਜ ਕਹਿਣ ਲੱਗੇ, ਹੇ ਰਾਜਨ, ਜਿਹੜੇ ਪੁੱਤਰ ਦਾ ਰੋਗ ਦੂਰ ਕਰਨਾ ਚਾਹੁੰਦਾ ਹੈ, ਤੇਰਾ ਉਹ ਪੁੱਤਰ ਤੇ ਯਮ ਲੋਕ ਪਹੁੰਚ ਚੁੱਕਿਆ, ਉਹ ਤਾਂ ਪਰਲੋਕ ਸੁਧਾਰ ਗਿਆ ਹੈ।
ਸੁਧ ਨਿਕੇਤ ਕੇ ਲਿਓ ਮੰਗਾਏ, ਨਿਕਟ ਬੈਠ ਕਿਉ ਗਲ ਜਾਏ।
ਤੇ ਸਤਿਗੁਰੂ ਜੀ ਕਹਿਣ ਲੱਗੇ, ਪਹਿਲਾਂ ਆਪਣੇ ਘਰ ਦੀ ਖਬਰ ਤੇ ਮੰਗਾ ਲੈਣਾ ਕਰ, ਪਹਿਲਾਂ ਆਪਣੇ ਕਬਰ ਘਰ ਦੀ ਖਬਰਸਾਰ ਤਾਂ ਲੈ ਲੈ, ਤੇਰਾ ਪੁੱਤਰ ਤਾਂ ਪਰਲੋਕ ਚਲਾ ਗਿਆ, ਇੱਥੇ ਬੈਠ ਕਰਕੇ ਕਿਉਂ ਡੀਂਗਾ ਮਾਰਦਾ ਹੈ?
ਗਲ ਸੁਨ ਸੁਨ ਬਿਸਮਤ ਘਰ ਨਰ ਕੋ ਭੇਜਾ, ਹਿਰਦੈ ਪੀਰ ਜਨ ਫਿਟਤ ਕਰੇਜਾ।
ਜਦੋਂ ਰਾਜੇ ਨੇ ਇਸ ਤਰ੍ਹਾਂ ਸੁਣਿਆ ਤੇ ਸੁਣ ਕਰਕੇ ਛੇਤੀ ਦੇ ਨਾਲ ਇੱਕ ਮਨੁੱਖ ਆਪਣੇ ਘਰ ਦੇ ਵਿੱਚ ਖਬਰ ਲੈਣ ਵਾਸਤੇ ਭੇਜ ਦਿੱਤਾ ਹੈ।
ਹਿਰਦੈ ਪੀਰ ਜਨ ਫਟਤ ਕਲੇਜਾ, ਮਨੋ ਉਸ ਦਾ ਹਿਰਦਾ ਕਲੇਜਾ ਜਿਹੜਾ ਹੈ ਪੀੜਾ ਦੇ ਨਾਲ ਫਟਦਾ ਜਾ ਰਿਹਾ ਹੈ।
ਇਤਨੇ ਮਹਿ ਮਾਨਵ ਤਹ ਆਵਾ, ਮ੍ਰਿਤਕ ਭਾਏ ਕਉ ਬਚਨ ਸੁਨਾਵਾ।
ਇੰਨੇ ਸਮੇਂ ਨੂੰ ਉਹ ਮਨੁੱਖ ਵਾਪਸ ਮੁੜ ਕਰਕੇ ਆਇਆ ਹੈ ਤੇ ਆ ਕਰਕੇ ਉਸਨੇ ਖਬਰ ਦਿੱਤੀ ਕਿ ਰਾਜਨ, ਤੇਰਾ ਪੁੱਤਰ ਪਰਲੋਕ ਸਿਧਾਰ ਗਿਆ। ਪੁੱਤਰ ਦੇ ਮਰਨ ਦੀ ਆ ਕਰਕੇ ਖਬਰ ਸੁਣਾ ਦਿੱਤੀ ਹੈ।
ਸੁਨਤ ਭਾਇਓ ਸੋ ਬਿਕਲ ਨਰੇਸ਼ਾ, ਉਠ ਆਏ ਸ੍ਰੀ ਪ੍ਰਭੂ ਜਗਦੀਸ਼ਾ।
ਜਦੋਂ ਰਾਜੇ ਨੇ ਆਪਣੇ ਪੁੱਤਰ ਦੇ ਪਰਲੋਕ ਗਮਨ ਕਰਨ ਦੇ ਬਚਨ ਸੁਣੇ ਤੇ ਬੜਾ ਉਦਾਸ ਹੋ ਗਿਆ, ਬੜਾ ਵਿਆਕੁਲ ਹੋ ਗਿਆ। ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਉੱਥੋਂ ਉੱਠੇ ਹਨ ਤੇ ਉੱਠ ਕਰਕੇ ਵਾਪਸ ਚਲੇ ਆਏ ਹਨ।
ਸਹਜ ਸੁਭਾਏ ਗਏ ਉਦਿਆਨਾ, ਕਿਉ ਹਾਨ ਜਿਨ ਮਾਨੀ ਮਾਨਾ।
ਸਤਿਗੁਰੂ ਗਰੀਬ ਨਵਾਜ ਜਿਨ੍ਹਾਂ ਨੇ ਮਾਨੀਆਂ ਦੇ ਮਾਨ ਨੂੰ ਦੂਰ ਕੀਤਾ ਹੈ, ਹੰਕਾਰੀਆਂ ਦੇ ਹੰਕਾਰ ਨੂੰ ਤੋੜਿਆ ਹੈ, ਨਾਸ਼ ਕੀਤਾ ਹੈ, ਸੁਤੇ ਸਿੱਧ ਹੀ ਉੱਠ ਕਰਕੇ ਤੇ ਉਜਾੜ ਵੱਲ ਚਲੇ ਗਏ ਹਨ।
ਅਸ ਪ੍ਰਕਾਰ ਤਹ ਸਮਾਂ ਬਿਤਾਵਾ, ਜਨ ਦੁਖ ਬਨ ਕੋ ਜੋ ਗੁਰ ਦਾਵਾ।
ਇਸ ਪ੍ਰਕਾਰ ਸਤਿਗੁਰੂ ਗਰੀਬ ਨਵਾਜ ਜੀ ਏਮਨਾਬਾਦ ਨਗਰ ਦੇ ਵਿੱਚ ਆਪਣਾ ਸਮਾਂ ਬਤੀਤ ਕਰ ਰਹੇ ਹਨ, ਜਿਨ੍ਹਾਂ ਨੇ ਆਪਣੇ ਸੇਵਕਾਂ ਦੇ ਦੁੱਖਾਂ ਰੂਪੀ ਜੰਗਲ ਨੂੰ ਸਾੜਨ ਵਾਲੀ ਦਾਵਾ ਅਗਨ ਰੂਪ ਹੋ ਕਰਕੇ ਉਹਨਾਂ ਦੇ ਦੁੱਖਾਂ ਨੂੰ ਸਾੜਿਆ ਹੈ, ਨਾਸ਼ ਕੀਤਾ ਹੈ, ਖਤਮ ਕੀਤਾ ਹੈ।
ਲਾਲੋ ਆਲਿ ਰੈਨ ਗੁਜਾਰੈ, ਭੋਰ ਹੋਤ ਉਦਿਆਨ ਪਧਾਰੈ।
ਸਤਿਗੁਰੂ ਗਰੀਬ ਨਵਾਜ ਲਾਲੋ ਰੈਨ, ਲਾਲੋ ਦੇ ਘਰ ਦੇ ਵਿੱਚ, ਭਾਈ ਲਾਲੋ ਜੀ ਦੇ ਘਰ ਦੇ ਵਿੱਚ ਰਾਤ ਬਤੀਤ ਕਰਦੇ ਹਨ, ਗੁਜ਼ਾਰਦੇ ਹਨ। ਭੋਰ ਹੋਤ ਉਦਿਆਨ ਪਧਾਰੇ, ਫਿਰ ਜਿਵੇਂ ਸਵੇਰ ਹੁੰਦੀ ਹੈ, ਸਵੇਰ ਹੁੰਦਿਆਂ ਹੀ ਉੱਠ ਕਰਕੇ ਫਿਰ ਉਜਾੜ ਵੱਲ ਚਲੇ ਜਾਣਾ ਕਰਦੇ ਹਨ। ਇਸ ਪ੍ਰਕਾਰ ਸਤਿਗੁਰੂ ਗਰੀਬ ਨਵਾਜ ਏਮਨਾਬਾਦ ਦੀ ਧਰਤੀ ਤੇ ਆਪਣਾ ਜਿਹੜਾ ਜੀਵਨ ਹੈ ਬਤੀਤ ਕਰ ਰਹੇ ਨੇ, ਸਮਾਂ ਲੰਘਾ ਰਹੇ ਹਨ। ਹੁਣ ਇਸ ਤੋਂ ਅੱਗੇ ਸਤਿਗੁਰੂ ਗਰੀਬ ਨਵਾਜ ਜਿਵੇਂ ਤਲਵੰਡੀ ਜਾਣਾ ਕਰਦੇ ਹਨ, ਉਹ ਪ੍ਰਸੰਗ ਆਪਾਂ ਆਉਣ ਵਾਲੀ ਵਾਰਤਾ ਦੇ ਵਿੱਚ ਸਰਵਣ ਕਰਨਾ ਕਰਾਂਗੇ। ਸਤਿਗੁਰੂ ਗਰੀਬ ਨਵਾਜ ਕਿਰਪਾ ਕਰਨ। ਇੱਥੋਂ ਤੱਕ ਪਾਵਨ ਗੁਰ ਇਤਿਹਾਸ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਦੀ ਖਿਮਾ, ਅਗਾਹਾਂ ਤੋਂ ਸਤਿਗੁਰੂ ਜੀ ਸਮੱਤ ਬਖਸ਼ਣ ਜੀ। ਸਤਿਗੁਰੂ ਤੇ ਸਤਿਗੁਰੂ ਦੀ ਸੰਗਤ ਬਖਸ਼ਣ ਹਾਰ ਹੈ, ਬਖਸ਼ ਲੈਣਾ ਜੀ।
ਲਾਲੋ ਆਲਿ ਰੈਨ ਗੁਜਾਰੈ, ਭੋਰ ਹੋਤ ਉਦਿਆਨ ਪਧਾਰੈ।
ਹੇ ਗੋਬਿੰਦ ਹੇ ਗੋਪਾਲ ਹੇ ਦਇਆਲ ਲਾਲ, ਪ੍ਰਾਨ ਨਾਥ ਅਨਾਥ ਸਖੇ ਦੀਨ ਦਰਦ ਨਿਵਾਰ।
ਹੇ ਗੋਪਾਲ ਹੇ ਦਇਆਲ ਲਾਲ, ਨਾਥ ਸਖੇ ਦੀਨ ਦਰਦ ਨਿਵਾਰ।
ਹੇ ਸਮਰੱਥ ਅਗਮ ਪੂਰਨ ਮੋਹਿ ਮਾਇਆ ਧਾਰ।
ਮੋਹਿ ਮਾਇਆ ਧਾਰ।
ਅੰਧ ਕੂਪ ਮਹਾ ਭਿਆਨ ਨਾਨਕ
ਪਾਰ ਉਤਾਰ।
ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਤਰੈ ਪਾਰ। ਜੋ ਸ਼ਰਧਾ ਕਰ ਸੇਵਦੇ ਗੁਰ ਪਾਰ ਉਤਾਰਨ ਹਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।